ਦੇਵੀ ਵਾਲੀ ਆ ਕਹਿੰਦੀ ਚੱਲ ਬਲੌਗ ਬਣਾਉਣ।
ਚੱਲ ਕੋਈ ਨਾ, ਮਾਰੀ ਚੱਲ ਗੱਲਾਂ।
ਕਹਿੰਦੀ ਐ ਜਦ ਭੂਆ ਮਰੀ ਤੀ, ਕਹਿੰਦੀ ਐ ਮੈਨੂੰ ਕਹਿੰਦੀ ਤੂੰ ਐ ਕਹਿ ਰਹੀ ਹੁਣ ਅਸੀਂ ਭੂਆ ਕਿਹਨੂੰ ਕਹਾਂਗੇ, ਮੈਂ ਜੇ ਕੁਛ ਹੋਰ ਹੀ ਕਿਹਾ ਗਿਆ ਮੈਂ ਤਾਂ ਰੋਂਦੀ ਰੋਂਦੀ ਤੋਂ ਮੈਂ ਕਿਹਾ ਮੈਂ ਨਹੀਂ ਕਹਿੰਦੀ।
ਇਹ ਵੀ ਇਹਨੂੰ ਐ ਕਹਿੰਦੀ ਵੀ ਤੂੰ ਕਹਿ ਕੇ ਦੇਖ ਪਹਿਲਾਂ।
ਜੇ ਹੋਰ ਕਿਹਾ ਜਾਂਦਾ ਫਿਰ ਹੱਸ ਪੈਂਦੀ। ਇਹ ਕਾ ਭੁੱਲ ਗਈ, ਕਿਵੇਂ ਤਾਂ ਭੁੱਲ ਗਈ।
ਇੱਕ ਬੈਂਕ 'ਚ ਜਾਂਦੇ ਹੁੰਦੇ ਬੁੜੀ ਪੈਨਸ਼ਨ ਲੈਣ, ਉਹ ਕਹਿੰਦਾ ਵੀ ਚੌਦਾਂ ਸੌ ਪੰਦਰਾਂ ਰੁਪਏ ਮਿਲਣਗੇ, ਸਾਨੂੰ ਚੌਂਤੀ ਰੁਪਏ। ਮੈਂ ਬਾਲਾਂ ਚੋਂ ਸਾਰੇ ਲੈ ਕੇ ਜਾਵਾਂ, ਉੱਥੇ ਕੀਰਨੇ ਪਾਉਣ ਲੱਗ ਬੈਠ ਕੇ।
ਹੂੰ।
ਲਾ ਫੇਰ
ਹੋਰ
ਦਿੱਤੀ ਉਹ ਵਿਚਾਰੇ ਕੋਲੋਂ ਦਿੱਤੀ।
ਫਿਰ ਉਹਨਾਂ ਕੋਲ ਗਿਆ ਉੱਤੇ।
ਰਾਹ ਕੀਰਨੇ ਪਾਉਣ
ਕੀਰਨੇ ਤਾਂ ਪਾਉਣ ਲੱਗ ਗਈ ਜਦ।
ਆਏ ਡਾਕਟਰ ਕਹਿੰਦਾ ਇਹ ਬੁੜੀਆਂ ਵੀ ਕਿੱਥੋਂ ਆਉਂਦੀਆਂ ਨੇ।
ਲੱਗ ਗਏ ਉਹ ਦਾ ਹੱਥ ਮਾਰਨ ਲੱਗ ਗਏ ਉੱਥੇ।
ਲੈ ਪਾਗਲ ਏ ਸੀ ਬੁੜੀ ਆ।
ਬਹੁਤ ਕੁਛ ਕਰਦੇ ਨੇ ਬੁੜੀਆਂ ਆ, ਬੱਸ 'ਚ ਥੋੜਾ ਕੁਛ ਕਰਦੀਆਂ ਨੇ।
ਮੈਂ ਕਹਿੰਦਾ ਹਾਂ ਮੀਟਰਾਂ ਚ ਚਿੱਪਾਂ ਦੇ ਲਾਉਣਗੇ ਹੈਂ।
ਹੋਰ ਉਹ ਤਾਂ ਲੱਗਣਗੇ ਹੀ ਹੁਣ।
ਤੇ ਵਿੱਚ ਲੋਕਾਂ ਨੂੰ ਲੱਗ ਗਏ ਹਨਾ।
ਉਹ ਤਾਂ ਬਿਨਾਂ ਦੱਸੇ ਹੀ ਲਾ ਜਾਂਦੇ ਨੇ ਜੇ ਕਿਸੇ ਦਾ ਖਰਾਬ ਹੋ ਜੇ।
ਹਾਂ ਹੋਰ ਹਾਂ ਹਾਂ।
ਹਾਂ,
ਫਿਰ ਉਹਦਾ ਕਿਹੜਾ ਕੋਈ ਨੁਕਸਾਨ ਆ, ਬਿੱਲ ਤਾਂ ਨਹੀਂ ਜਾਂਦਾ।
ਉਹ ਤਾਂ ਬਿੱਲ ਤਾਂ ਔਕਣ ਹੀ ਆਊ, ਜਿਵੇਂ ਹੁਣ ਫੋਨਾਂ 'ਚ ਪੈਸੇ ਪਾਉਂਦੇ ਆਪਾਂ,
ਕੋਈ ਉਹ ਨਹੀਂ ਹੈਗਾ।
ਸਾਡੇ ਲੱਗਿਆ ਵੀ
ਸੰਦੀਪ ਨੂੰ ਆਈ ਜਾਂਦਾ ਫੋਨ ਤੇ ਮੈਸੇਜ ਆਉਂਦਾ, ਸੰਦੀਪ ਨੂੰ ਦੂਜੇ ਲੋਟ ਬਿੱਲ ਨਹੀਂ ਨਿਕਲਦਾ ਜਿਵੇਂ ਆਪਣਾ ਨਿਕਲਦਾ।
ਐਕਣ ਪਾਉਣੇ ਪਿਆ ਕਰਨਗੇ। ਹਾਂ, ਮੈਸੇਜ ਆ ਜਾ ਕਰੂਗਾ। ਇਹ ਫਿਰ ਬਾਹਰਲੀਆਂ ਚੀਜ਼ਾਂ ਬਣਨ ਲੱਗ ਗਈਆਂ ਉਰੇ ਵੀ।
ਕੋਈ ਚੱਕਰ ਨਹੀਂ, ਉਹ ਬਿੱਲ ਤਾਂ ਉਰੀ ਆਉਣਾ।
ਕਹਿੰਦੇ ਜਿਹੜੇ ਕੈਨੇਡਾ ਯੂਕੇ ਜਾਂਦੇ ਨੇ, ਜਿਹਨਾਂ ਦਾ ਨਹੀਂ ਜਾਂਦਾ ਉਰੀ ਦੇਖਣ।
ਆਪਣਾ ਤਾਂ ਫਿਰ ਕੈਨੇਡਾ ਇੱਥੇ ਹੀ ਆ ਹਲੇ।
ਆਹੋ
ਹੋਰ ਹੁਣ
ਪੂਰੀ ਬਣ ਜੇ ਆਪਾਂ ਦਾ।
ਉਹੀ ਤਾਂ ਗੱਲ ਆ।
ਹਾਂ, ਉਰੀ ਬਣ ਜੇ, ਜੁੜਦੀ ਨੀ ਨਾ ਦੁਨੀਆ ਸਰਕਾਰ ਦੇ ਨਾਲ। ਮੋਦੀ ਦਾ ਇਹੀ ਕੰਮ ਦੀ ਵੀ ਉਰੀ ਬਾਹਰਲਾ ਦੇਸ਼ ਬਣਾਊ। ਮੋਦੀ ਨੂੰ ਵਿਚਾਰੇ ਨੂੰ ਵੋਟ ਹੀ ਨੀ ਪਾਈ ਦੇ, ਜਿੱਥੇ ਇੰਨੇ ਘਰ ਬਣਾ ਕੇ ਦਿੱਤੇ ਨੇ।
ਕੱਲ ਮੋਦੀ ਕਰਦੇ ਦੋ ਦੋ ਲੱਖ ਮਾਫ ਕਰਨ ਲੋਕਾਂ ਦਾ।
ਲੈ ਹੋਰ ਕਰਦਾ ਹੀ ਆ, ਚੰਗਾ ਕੋਈ ਨੀ ਗਿਣਦਾ ਹੈਗਾ, ਫੇਰ ਵੀ ਮਾੜੀ ਗੱਲ ਆ।
ਤੇਰੀ ਵੋਟ ਮੋਦੀ ਨੂੰ ਪਾਈ ਹੋਈ ਆ, ਤੂੰ ਤਾਂ ਕਹਿਣੀ ਆ।
ਆਪਾਂ ਆਪਾਂ ਤਾਂ ਆਪਦੇ ਘਰ ਨੀ ਚੱਲਦੇ, ਦੇਖ ਲਾ ਮੋਦੀ ਐਡੀ ਦੁਨੀਆ ਨੂੰ ਚਲਾਈ ਜਾਂਦਾ।
ਮੋਦੀ ਕਿਤੇ ਗੱਲਾਂ ਕਰ ਕਿੰਨੇ ਕਿੰਨੇ ਨਾਲ ਉਹਦਾ।
ਪਤਾ ਨਹੀਂ ਕਿੰਨੇ ਕੁ ਜੁੜੇ ਹੋਣਗੇ ਨਾਲ।
ਹੋਰ ਹੁਣ ਆਪਣੇ ਵਾਂਗ ਜੁੜੇ ਹੋਏ ਨੇ, ਹੁਣ ਆਪਾਂ ਜਿਵੇਂ ਜੁੜੇ ਹੋਏ ਆ।
ਹਾਂ
ਆਂਟੀ ਨੇ ਬਾਬੇ ਕੋਲ ਕਦੋਂ ਜਾਣਾ?
ਕਿਹੜੀ ਆਂਟੀ ਨੇ?
ਬਾਬੇ ਕੋਲ ਤੈਨੂੰ ਕਹਿੰਦਾ
ਤੈਨੂੰ ਕਹਿੰਦਾ
ਅੱਛਾ, ਮੈਂ ਤਾਂ ਜਾਊਂਗੀ, ਮੈਂ ਕੋਈ ਨਹੀਂ ਹਟਦੀ।
ਸੇਠ ਦਾ।
ਇੱਥੇ ਜਾਵਾਂਗੇ ਕਹਿੰਦਾ ਬਾਬਾ ਦਰਸ਼ਨ ਪਾਉਣੀ ਪਾਉਣੇ।
ਹਾਂ,
ਕਿਤੇ
ਉੱਥੇ ਕਹਿੰਦਾ ਬਾਕਰਪੁਰ ਦੇ ਦੀਦੀ ਸੱਚ ਉਦੋਂ ਉਹ ਵੀਡੀਓ ਆ ਗਈ ਰਾਤ ਨੂੰ ਭਾਈ, ਜਿਵੇਂ ਤੂੰ ਮੈਨੂੰ ਕਹਿੰਦੀ ਵੀ ਜਿਹਦੀ
ਉਹ ਜਿਹੜੇ ਕੋਈ ਵੀ ਚੀਜ਼ ਆ ਜੇ ਚੜਾਈ ਹੋ ਜੇ ਨਾ। ਹਾਂ
ਲੈ ਖੜੀ
ਚੜਾਈ ਹੋ ਜਾਂਦੀ ਆ ਵੀ ਉਹ ਉਹ ਲੋਡ ਨਹੀਂ ਹੋਈ।
ਹਾਂ ਹੋਰ
ਮੈਂ ਕਿਹਾ ਜੇ ਲੋਡ ਹੁੰਦੀ ਮੈਂ ਤੈਨੂੰ ਭੇਜ ਦੀ, ਜਿਵੇਂ ਤੈਂ ਕਿਹਾ ਉਹੀ ਗੱਲਾਂ ਆਈਆਂ ਸੇਮ।
ਹਾਂ, ਆਉਂਦੀਆਂ ਨੇ। ਹੋਰ ਹੁਣ ਉੱਕਣ ਹੀ ਹੁੰਦਾ
ਉਹ ਤਾਂ
ਆਪਾਂ ਨੀ ਮਾੜਾ ਕਹਿੰਦੇ, ਅਗਲਾ ਕਹਿੰਦਾ ਵਧੀਆ।
ਜਿਹਦੀ ਚੜਾਈ ਹੋ ਜਾ। ਹੁਣ ਅੱਗੇ ਸਰਸੇ ਵਾਲਾ ਬਾਬਾ ਨੀ ਵਿਚਾਰੇ ਦਾ ਦੇਖ ਲਾ ਮਾੜਾ ਕਰਿਆ,
ਬੱਸ ਵਾਲੇ ਨੇ ਕਿਹੜਾ ਮਾੜਾ ਕੀਤਾ।
ਮਾੜਾ ਕੀਤਾ ਸੀ ਤੇਰਾ ਬਦਨਾਮੀ ਉਹਦੀ ਵੀ ਹੋ ਗਈ।
ਨਸ਼ੇ ਪੱਤੇ ਹੀ ਛਡਾਉਂਦਾ ਤੀ ਉਹ।
ਇਹ ਵੀ ਜਾ ਕੇ ਤਾਂ ਦੇਖੋ ਤੁਸੀਂ ਕਿੰਨੇ ਵਧੀਆ ਉਹ ਦੱਸ ਕਰਦਾ
ਫੇਰ ਇੱਕ ਆ ਮਾਨਸਾ ਦੇਖ ਲਾ,
ਇੰਨੀ ਤਾਂ ਦੁਨੀਆ ਜੁੜੀ ਹੋਈ ਆ।
ਕਿਸੇ ਵੀ ਧਰਮ ਹੋਰ ਹੁੰਦੇ ਨੇ
ਛਡਾਉਣ ਲੱਗ ਗਿਆ ਸੀ, ਖਾਨੀ ਕੀ ਸੀ ਉਹਦੇ ਨਾਂ ਮਾਨਸਾ, ਨਸ਼ੇ ਛਡਾਉਣ ਲੱਗ ਗਏ ਤੇ ਉਹ ਦੇਖ ਲਾ ਪਤਾ ਨੀ ਕਿਹੜੀ ਉਹ ਚ ਜੇਲ੍ਹ ਚ ਮਾਰਿਆ ਚੱਕ ਕੇ ਵਿਚਾਰਾ।
ਖਬਰ ਉਹਨਾਂ ਦੇ ਦਿਮਾਗ 'ਚ ਲੋਟ ਹੋਵੇ।
ਆਹੋ
ਐਂ ਕਰਦੇ ਨੇ।
ਦੁਨੀਆ ਦੇਖਦੀ ਨੀ ਹੈਗੀ ਵੀ
ਕਿਸੇ ਨੂੰ ਚੰਗਾ ਨੂੰ ਚੰਗਾ ਕਹਿੰਦਾ ਕੋਈ?
ਨਾ ਨਾ
ਕੋਈ ਨਹੀਂ ਕਹਿੰਦਾ।
ਹਾਂ ਕਿਹੜਾ ਚੰਗਾ ਕਿਹੜਾ ਮਾੜਾ, ਦੇਖਦੇ ਨੀ ਹੈਗੇ ਲੋਕ।
ਕੋਈ ਨੀ ਕਹਿੰਦਾ। ਜਿਹੜੇ ਚੰਗੇ ਕੰਮ ਕਰਦਾ ਉਹਨਾਂ ਤੇ ਚੱਕ ਕੇ ਜੇਲ੍ਹ 'ਚ ਛੱਡ ਦਿੰਦੇ ਨੇ।
ਜਦੀ ਚੱਕ ਕੇ ਮਾਰਦੇ ਨੇ ਜੇਲ੍ਹ ਚ।
ਪਹਿਲਾਂ ਉਹ ਨਹੀਂ ਤੇ ਉੱਠਿਆ ਅੰਮ੍ਰਿਤਪਾਲ,
ਹੋਰ
ਹਾਂ ਆਹੋ ਉਹਨੂੰ ਵੀ
ਹਾਂ, ਉਦੋਂ ਪਹਿਲਾਂ ਤਾਂ ਕਹਿੰਦੇ
ਚੰਗਾ ਬੰਦਾ ਤਾਂ
ਇਹ
ਸੀ ਬਾਬਾ
ਹੋ ਗਿਆ।
ਬਥੇਰੀਆਂ ਰੋਟੀਆਂ
ਇਹ ਬਹੁਤ ਚੱਕੀ ਰੋਟੀ ਰੋਟੀਆਂ।
ਹੈਂ
ਰੋਟੀਆਂ ਆਹੀ ਆਟਾ ਸੀਗਾ।
ਹਾਂ, ਹੋਰ ਹੈ ਨੀ।
ਆ ਚੱਕ ਲਿਆਂਦਾ, ਚੱਕ ਲਿਆਂਦਾ।
ਉਹਨੂੰ ਆਖਿਆ ਭਾਈ ਹੋਰ।
ਅੱਛਾ, ਹੋਰ ਗੁੰਨਣਾ ਪਊ, ਜਿੰਨਾ ਪਾਣੀ ਭਿਉਂਤਾ ਹੋਇਆ ਤਾਂ ਗੁੰਨਣਾ ਹੀ ਆ। ਫੇਰ ਗੁੱਡੀ ਵੀ ਉਹ ਕਰਨੀ ਆਪਾਂ ਨੇ।
ਇੱਥੇ ਆਓ ਹੁਣ, ਇਹਨੂੰ ਛੱਡੋ
ਆਂਟੀ ਨੂੰ।
ਮਨਦੀਪ ਨੂੰ।
ਨਹੀਂ।
ਤੈਨੂੰ ਨੀ, ਉਹਨੂੰ ਉਹ ਆਟਾ ਗੁੰਨ ਦੂਗੀ।
ਫਿਰ ਆਟਾ ਆਟਾ ਤਾਂ ਥੋੜਾ ਜਿਹਾ ਰਹਿ ਗਿਆ।
ਹੋਰ
ਅਰੇ ਗੁੰਨ ਲਾ।
ਪਾਥੀਆਂ ਵੀ ਲਿਆਉਣ ਵਾਲੀਆਂ ਨੇ।
ਪਾਥੀਆਂ ਵੀ ਆ ਜਾਂਦੀਆਂ ਨੇ, ਸਗਨ ਤੋਂ ਮੰਗਾਉਂਦੇ ਹੁੰਦਾ ਵੀ ਹੱਥ ਲੱਗ ਜੂਗਾ।
ਅੱਜ ਵਧੀਆ ਪੱਕੀਆਂ ਰੋਟੀਆਂ ਹਨਾ?
ਹੈਂ?
ਅੱਜ ਰੋਟੀਆਂ ਵਧੀਆ ਪੱਕੀਆਂ ਨੇ।
ਉਦੋਂ ਨੀ ਵਧੀਆ ਪੱਕਿਆ ਤੇ
ਤੁਸੀਂ ਵੀ ਆ ਮੈਂ ਦੇ
ਨਹੀਂ ਵਧੀਆ ਤੇ
ਪਾਥੀਆਂ ਵੀ ਕੱਢਣੀਆਂ ਨੇ ਅੰਦਰੋਂ।
ਰੋਟੀ।
ਬਸ ਹੁਣ ਤਾਂ ਥੋੜਾ ਜਿਹਾ ਰਹਿ ਗਿਆ ਆਟਾ ਆਟਾ।
ਦਿਖਾਈ ਨਹੀਂ ਉਹਦੇ ਸਾਥ ਸਾਥ ਹੈ ਨਹੀਂ
ਅੱਜ ਸਾਫ ਸਾਫ ਰੋਟੀਆਂ ਹਨਾ?
ਹਾਂ,
ਉਹਦੇ ਥੋੜੀ ਮੱਚੀਆਂ ਨੇ ਉਹਦਾ।
ਬੀਬੀ ਵੀ ਨਾਲ ਲੱਗੀ ਦੁਕਾਨ।
ਅੱਜ ਸੇਕਿਆ ਕਿਹਨੇ ਨੇ ਫਿਰ?
ਮੈਂ
ਬਣਾ ਲਓ ਲੰਬਰ ਜੀ ਤੋਂ ਬਣਦੇ ਨੇ।
ਕਿੱਥੇ ਪਾਣਾ ਆਟਾ?
ਹਾਂ, ਨਾ ਭਾਈ,
ਬੈਠੀ ਵੀ ਸੇਕ ਮੂਹਰੇ ਆ ਵਿਚਾਰੀ।
ਆਟਾ ਕਿੱਥੇ ਪਾਣਾ?
ਲੰਬਰ ਬਣਾਉਣੇ ਇਹ
ਆਟਾ ਦੱਸ ਦੇ।
ਆਟਾ ਅੰਦਰਲਾ ਢੋਲ ਚੱਕ ਲਿਆ, ਉਹ ਸਾਣ ਲੈ ਇਹਦੇ ਵਿੱਚ, ਪੱਖਾ ਬੰਦ ਕਰਕੇ।
ਸੌਖੇ ਨੇ। ਹੈਂ? ਲੰਬਰ ਕਿਹੜਾ ਊਂ ਬੰਨਣਗੇ, ਜਿਹੜਾ ਕੁਛ ਕਰੂ ਉਹ ਵੀ ਬੰਨਣਗੇ।
ਆਈ ਗੱਲਾਂ ਵੀ ਲਾਲ ਕਰੀ ਬੈਠੀ ਆ ਧੁੱਪ ਨਾਲ, ਸੇਕ ਨਾਲ ਵਿਚਾਰੀ।
ਹੋਰ
ਨਾ ਉਹਨੂੰ ਕਰੀ ਬੋਲ ਦੋ ਸਾ।
ਇਹ ਤਾਂ ਸਾਡੇ ਨੈਚੁਰਲ ਹੀ ਉਹ ਲੱਗ ਜਾਂਦੀ ਆ, ਗਲਾਲੀ ਲੱਗ ਜਾਂਦੀ ਆ ਲਾਉਣ ਦੀ।
ਸਾਹਮਣੇ ਪੈਂਦਾ ਫਿਰ। ਆ ਉਹ ਪਿੱਠ ਪਿੱਛੇ ਨਾ ਮਾੜਾ ਮੋਟਾ ਕਹਿੰਦਾ ਤੁਹਾਡੇ ਮੂੰਹ ਤੇ ਹੀ ਕਹੀ ਜਾਣਗੀਆਂ, ਨੀ ਤੇਰੀਆਂ ਗੱਲਾਂ ਟਮਾਟਰ ਵਰਗੀਆਂ ਹੋ ਗਈਆਂ, ਨੀ ਤੇਰਾ ਰੰਗ ਆਏ ਹੋ ਗਿਆ ਆਏ
ਦੇਖ ਲਾ।
ਆਪਣੇ ਤਾਂ ਸਾਰੇ ਆਏ ਆਈ ਹੁੰਦਾ ਸਭ ਤੇ।
ਹੋ।
ਆ ਇੱਧਰ ਵੀ ਆਈ ਕਹਿੰਦੇ ਨੇ ਸਲੇਮਪੁਰ ਕਨੀ, ਬੋਪਰ ਕਨੀ, ਤੇਰੀ ਮਾਸੀ ਕੇ ਜਦੀ ਪੁੱਛ ਲੈਣਗੇ, ਆ ਕੌਣ ਆਈ ਹੋਈ ਆ? ਮੇਰੀ ਭੈਣ ਆ, ਕੋਟਲੇ ਤੋਂ ਆਈ ਆ, ਐਂ ਕਹਿੰਦਾ ਨੀ ਜਦੀ।
ਨਹੀਂ, ਆਪਣੇ ਵਰਗੇ ਨਾ ਸੰਗ ਜਾਂਦੇ ਨੇਗੇ ਵੀ ਬਾਅਦ ਚੋਂ ਗੱਲ ਕਰਦੇ ਵੀ ਕੌਣ ਆਇਆ ਹਨਾ।
ਸੰਗ ਜਾਂਦੇ ਨੇ। ਹੋਰ ਹੋਰ ਅਸੀਂ ਉਹਦੇ ਦੀ ਅਸੀਂ ਦੀਪਕ ਗਏ, ਮੈਂ ਪੁੱਛਿਆ ਨੀ, ਮੈਂ ਤਾਂ ਉਹਦਾ ਘਰ ਵਾਲਾ ਬਣਾ ਤਾ ਹੈਗਾ ਤਾਂ ਉਹਦਾ ਸਹੁਰਾ ਸੀ ਵਿਚਾਰੀ ਦਾ,
ਮਾਸੀ ਜੀ ਉਹਦੀ
ਮਾਸੀ ਦਾ ਉਹਦੀ ਦਾ, ਦੀਪ ਦੀ ਦਾ। ਸੰਗ ਪੁੱਛੇ ਨੀ, ਮੈਂ ਕਿਹਾ ਚੱਲ ਕੀ ਸਾ ਲਵੇ ਜੇ ਬੈਠੇ ਨੇ।
ਸੇਕ ਨਾ ਲਵਾ ਦੀ ਦਵਾ।
ਇਹ ਦੱਸ ਕੀ ਨਾਲ ਲੈ ਕੇ ਜਾਣਾ ਨੇ।
ਹਾਂ, ਇਹ ਕਰਦੇ ਨੇ ਜੱਟਾਂ ਦੀ ਬੁੜੀ ਹੁੰਦੀ।
ਹਾਂ,
ਵਿਆਜ ਤੇ ਪੈਸੇ ਮਰ ਗਈ ਉਹ, ਫਿਰ ਉੱਥੋਂ ਮੁੜੇ ਆਈ ਉਹ ਵਾਪਸ, ਦੇਖੀ ਅਸੀਂ ਨੇ।
ਅੱਜ ਕੀ ਹੋ? ਹਾਂ ਹਾਂ ਹਾਂ
ਫਿਰ ਉਹ ਇੰਨਾ ਦਾਨ ਪੁੰਨ ਕਰਨ ਲੱਗੀ ਚਾਚੀ।
ਹਾਂ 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 ਹੋ
ਦਾਣ ਬੰਨਣੀ ਨਾਲ ਜਾਣਾ, ਹੋਰ ਕੀ ਜਾਣਾ ਇੱਥੇ।
ਨਾਲ ਜਾਣਾ।
ਫਿਰ ਜਦੋਂ ਦੇਖਿਆ ਹੀ ਉੱਥੇ ਵੀ ਉੱਥੇ ਤਾਂ ਇੰਨਾ ਕੁਛ ਆ।
ਹੋਰ ਆ ਆ ਹੁਣ ਜਿਹੜੇ ਆਪਾਂ ਰੋਟੀਆਂ ਬਣਾਉਣੇ ਆ, ਇਹਦੇ ਚਾਰ ਚਾਰ ਮਿਲਣਗੀਆਂ ਆਪਾਂ ਨੂੰ, ਦੇਖੀ ਗਾਹਾਂ ਜਾ ਕੇ।
ਭੁੱਖੇ ਤਾਂ ਹੀ ਰਹਾਂਗੇ।
ਭੁੱਖੇ ਤਾਂ ਨਹੀਂ ਰਹਾਂਗੇ। ਹੋਰ
ਕਹਿੰਦਾ ਹੁੰਦੇ ਨੇ ਵੀ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ।
ਜੇ ਮੈਂ ਪਹਿਲਾਂ ਬਾਗੀ ਨਾ, ਪਹਿਲਾਂ ਬਾਗੀ, ਮੈਂ ਤੁਹਾਨੂੰ ਬਲੌਗ ਬਣਾ ਕੇ ਭੇਜੂ ਉੱਥੋਂ, ਠੀਕ ਆ?
ਆਹੋ।
ਵੀ ਰੋਟੀਆਂ ਮਿਲਦੀਆਂ ਨੇ ਕਿ ਨਹੀਂ ਮਿਲਦੀਆਂ। ਫਿਰ ਤੁਸੀਂ ਹੋਰ ਸੇਵਾ ਕਰਿਆ ਕਰਿਓ, ਹੋਰ ਪਾਇਆ ਕਰਿਓ ਰੋਟੀਆਂ।
ਆਹੋ।
ਤੇ ਅੱਜ ਆਪਾਂ ਗੁੱਡੀ ਵੀ ਫੂਕਾਂਗੇ, ਚੰਗਾ।
ਹੁਣ ਆਪਾਂ ਵਿਹਲੇ ਹੀ ਆ, ਕਰੀ ਚੱਲ ਜਿਹੜਾ।
ਹੋਰ
ਉਹ ਜੀ ਲੱਗਿਆ ਰਹਿੰਦਾ।
ਹਾਂ, ਗੁੱਡੀ ਫੂਕਾਂਗੇ ਨਾਲੇ ਰੋਟੀਆਂ ਹੁਣ ਮਿੱਠੀਆਂ ਤਾਂ ਪੱਕਦੀਆਂ ਨੇ, ਆਪਾਂ ਫਿਰ ਘੀ ਲਾ ਲਾਂਗੇ ਆਪਣੀਆਂ ਰੋਟੀਆਂ ਨੂੰ, ਤਾਂ ਹੀ ਰੋਇਆ ਜਾਊਗਾ ਫਿਰ ਗੁੱਡੀ ਨੂੰ। ਰੋ ਕੇ ਫਿਰ ਭੁੱਖ ਲੱਗਿਆ ਆਊਗੀ, ਫਿਰ ਅੰਬ ਦੇ ਅਚਾਰ ਨਾਲ ਰੋਟੀਆਂ ਖਾਵਾਂਗੇ ਆਪਾਂ।
ਭੁੱਖੇ ਦਾ ਰੋਇਆ ਵੀ ਨਹੀਂ ਜਾਂਦਾ।
ਭੁੱਖਿਆ ਤੋਂ ਤਾਂ ਰੋਇਆ ਵੀ ਨਹੀਂ ਜਾਂਦਾ ਹੈਗਾ।
ਪਹਿਲਾਂ ਢਿੱਡ ਭਰ ਲਿਓ ਰੱਜ ਕੇ, ਫਿਰ ਰੋ ਲਿਓ।
ਹੋਰ
ਰੋ ਕੇ ਗਲੇ ਖਰਾਬ ਹੋਏ ਹੋਣਗੇ।
ਹਾਂ।
ਉਹੀ ਤਾਂ ਗੱਲ ਆ ਤਾਈ।
ਫਿਰ ਹਾਜ਼ਮ ਕਰ ਲਿਓ ਖਾ ਕੇ।
ਇੱਕ ਪੇਕਿਆਂ ਦੇ ਬਣ ਜੀਓ, ਇੱਕ ਸਹੁਰਿਆਂ ਦੇ ਬਣ ਜੀਓ। ਠੀਕ ਆ।
ਅੱਧੀਆਂ ਕੁ ਅਸੀਂ ਉੱਧਰ ਰਲ ਜਾਂਗੇ, ਅੱਧੀਆਂ ਕੁ ਉੱਧਰ ਰਲ ਜਾਂਗੇ, ਹਨਾ ਵੀ ਜਿੱਧਰ ਮਰਜ਼ੀ।
ਤੂੰ ਦੱਸ ਕਿੱਧਰ ਰਲੇਂਗੀ?
ਯਾਨੀ ਕਿ ਇੰਨਾ ਕੁ ਇੱਕ ਮਾਸੀ ਘੰਟਾ ਕੁ ਤੂੰ ਆ, ਬਾਕੀ ਤਾਂ ਅਸੀਂ ਤਾਂ ਊਈਂ ਆ।
ਲੈ ਉਹੀ ਕਿਉਂ
ਨਹੀਂ ਕਿਉਂ ਆਹੋ।
ਨਹੀਂ, ਮਾਸੀ ਨੂੰ ਵੀ ਗੱਲ ਵਧੀਆ ਆਊਗੀ, ਦੇਖ ਲਈ।
ਨਾ ਭੈਣੇ, ਤੁਹਾਡੇ ਨਾਲ ਅਸੀਂ ਆ, ਫੇਰ ਕੀ ਹੁੰਦਾ।
ਸਿੱਖ ਜਿਓ।
ਐਂ ਤਾਂ ਹੋਰ ਹੁਣ ਦੇ ਦੇਖ ਕੇ ਸਿੱਖਦਾ ਹਲਾ, ਹੁਣ ਅਸੀਂ ਕਿਹੜਾ ਸਿੱਖੇ ਸਿਖਾਈ ਜੰਮੀਆਂ ਦੀਆਂ।
ਅੱਜ ਕੀਰਨ ਜੇ ਪਾ ਕੇ ਦੇਖਾਂਗੇ ਉਹਨੇ।
ਹਾਂ, ਨਾਲੇ ਸਿੱਖ ਲਿਓ ਹੋਰ ਹੁਣ।
ਜਿਵੇਂ ਆ ਮੈਨੂੰ ਕਹਿੰਦੀ ਭੂਆ ਮਰੀ ਦੇ, ਕਹਿੰਦੀ ਐਂ ਕਹਦੇ ਵੀ ਭੂਆ ਤਾਂ ਮਰ ਗਈ, ਹੁਣ ਅਸੀਂ ਭੂਆ ਕਿਹਨੂੰ ਕਹਾਂਗੇ?
ਵੇ ਕੁੜੀਆਂ ਦੀਆਂ ਸੱਸਾਂ ਜਾਣਗੀਆਂ, ਮੈਂ ਪਾ ਕੇ ਆਵਾਂਗੇ।
ਮੈਂ ਮੈਂ ਨਹੀਂ ਕਹਿੰਦੀ, ਖਬਰ ਕੀ ਨਿਕਲ ਜੂ ਮੂੰਹ ਚੋਂ।
ਸਾਰੇ ਰਿਸ਼ਤੇਦਾਰ ਆ ਗਏ, ਹੁਣ ਅਸੀਂ ਜਾਂਦੇ ਹਾਂ ਗੁੱਡੀ ਫੂਕਣ।
ਇਹ ਤਾਂ ਲਾ ਆਪ ਵੀ ਇੰਜੂ ਆ ਜਾਣਾ ਲਗਾਊਗਾ ਤਾਂ ਉੱਥੇ ਲੰਦੀ।
ਰੋਟੀਆਂ ਪਕਾ ਲਈਆਂ ਤੇ ਹੁਣ ਜਾਂਦੇ ਹਾਂ ਅਸੀਂ, ਮਿੱਠਾ ਪਾਣੀ ਬਣਾ ਲਿਆ, ਸਾਰੇ ਭੈਣ ਭਾਈ ਆ ਗਏ।
ਤੇਰੇ ਸਿਰ ਤੇ ਸੋਹਣਾ ਲੱਗਦਾ ਠੰਡੀਆਂ ਚੱਕੀਆਂ।
ਆਈ ਚੱਕਣੀਆਂ ਨੇ, ਚਾਰ ਜਾਣੇ ਚੱਕਾਂਗੇ।
ਨਹੀਂ ਆਜ ਭਾਈ ਹੁਣ ਤੁਸੀਂ ਅੰਦਰੋਂ ਨਿਕਲਦੀ ਹੈਗੇ, ਦੁਪਹਿਰਾ ਲਿਆ ਤੂੰ।
ਕੋਈ ਕੋਈ ਆਈ ਤਾਂ ਹੈ ਨੀ, ਸਾਰੀ ਗੁੱਡੀ ਚੱਕੂ
ਗੁੱਡੀ ਚੱਕੂ ਕੌਣ?
ਗੁੱਡੀ ਤਾਂ ਚੱਕੂ ਕੋਈ।
ਕੋਈ।
ਜਵਾਕਾਂ ਨੂੰ ਚੁਕਾ ਦੋ ਵੱਡੇ ਵੱਡੇ, ਇੱਕ ਤਾਂ ਲੱਭ ਜੂਗੀ ਇਹ ਨਾ।
ਤੇਰੇ ਮੁੰਡੇ ਨੂੰ ਸੱਦ ਲਓ।
ਮੇਰਾ ਮੁੰਡਾ ਨਹੀਂ ਆਉਂਦਾ।
ਐਨਾ ਚਕਾ ਦੇ ਜਵਾਕਾਂ ਨੂੰ।
ਅਸਲ ਤੂੰ ਚੱਕ ਲੈ ਇੱਕ ਪਾਸੇ ਆ ਜਾ।
ਇੱਕ ਪਾਸੇ ਇਹਨਾਂ ਦਾ, ਇੱਕ ਆਹ ਲੱਗ ਜਾਂਦਾ ਚਾਰ।
ਇੱਕ ਪਾਸੇ ਆਹ ਲੱਗ ਜੂ।
Gulzar ਨਹੀਂ ਵਿਚਾਰੀ ਗੁੱਡੀ ਦਾ ਕੋਈ ਭਾਈ ਨਹੀਂ ਸੀ, ਵਿਚਾਰੀਆਂ ਭੈਣਾਂ ਨੇ ਚੱਕੀ ਆ।
ਨਾ ਆ ਜਾਂਦੇ ਨੇ ਬਸ।
ਆਹੋ।